ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਮੂੰਗੀ ਦੀ ਆਪਣੀ, ਜਿਹੜੀ ਆਪਾਂ ਹੱਥੀਂ ਵੱਢੀ ਸੀ। ਤੇ ਉਹ ਆਪਾਂ ਨੂੰ ਸਾਰੇ ਵੀਰਾਂ ਨੇ ਕਿਹਾ ਸੀ ਵੀ ਦੱਸ ਦਿਓ ਵੀ ਜਿੱਦੇ ਤਿਆਰ ਹੋ ਗਈ ਹੈ ਨਾ। ਤੇ ਆਪਾਂ ਹੁਣ ਇਹਨੂੰ ਪੱਖਾ ਲਾ ਕੇ, ਹੈ ਨਾ, ਸੁੱਕਣੀ ਪਾਈ ਹੈ। ਤੇ ਜਿਹੜਾ ਵੀ ਮੇਰਾ ਵੀਰ ਲੈ ਕੇ ਜਾਣਾ ਚਾਹੁੰਦਾ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਤੁਹਾਨੂੰ ਪਤਾ ਹੀ ਆ, ਜੇ ਨਹੀਂ ਪਤਾ ਤਾਂ ਉਹ ਵੀ ਨੋਟ ਕਰ ਲਓ ਮੇਰਾ ਵੀਰ। ਕਈ ਵਾਰੀ ਵੀਡੀਓ ਦੇਖ ਕੇ ਨਾ ਬੰਦੇ ਨੂੰ ਪਤਾ ਲੱਗ ਜਾਂਦਾ। ਨੰਬਰ ਆਪਣਾ 73557 ਤੇ 69950। ਤੁਸੀਂ ਫੋਨ ਕਰਕੇ ਆਇਓ ਵੀਰੇ, ਹੈ ਨਾ, ਕਈ ਵਾਰੀ ਕੰਮ ਕੁੰਮ ਤੇ ਹੁੰਦੇ ਆ ਬਾਹਰ। ਜੇ ਕਿਸੇ ਨੇ ਲੈ ਕੇ ਜਾਣੀ ਆ, ਜਿੰਨੀ ਮਰਜ਼ੀ ਲੈ ਕੇ ਜਾਣੀ ਆ ਵੀਰੇ, ਕੋਈ ਚੱਕਰ ਨਹੀਂ। ਐਂ ਨਾ ਸੋਚੋ ਵੀ ਕਿਲੋ ਲੈ ਕੇ ਜਾਣੀ, 2 ਕਿਲੋ। ਕਿਉਂ? ਕਿਉਂਕਿ ਆਪਾਂ ਨੂੰ ਜੋ ਕਿਲੋ ਰੱਖਾਂਗੇ, ਬਣਾਵਾਂਗੇ ਤਾਂ ਫੇਰ ਹੀ ਪਤਾ ਲੱਗਣਾ ਤੁਹਾਨੂੰ ਇਹ ਮੂੰਗੀ ਦਾ ਨਾ, ਵੀ ਆਪਣੀ ਮੂੰਗੀ ਦਾ ਜਿਹੜੀ ਹੱਥੀਂ ਵੱਢਦੇ ਆ ਇਹਦਾ ਮੁੱਲ, ਇਹ ਫੇਰ ਹੀ ਪਤਾ ਲੱਗਣਾ। ਤੇ ਦੂਜੀ ਸਪਰੇਅ ਦਾ ਤਾਂ ਫਰਕ ਬਹੁਤ ਪੈਂਦਾ, ਸਪਰੇਅ ਵਾਲੀ ਮੂੰਗੀ ਦਾ ਤੇ ਇਹਦਾ। ਤੁਸੀਂ ਬਣਾਓਗੇ, ਕਿਉਂਕਿ ਜਿਹੜੇ ਵੀ ਆਪਾਂ ਤੋਂ ਪਿਛਲੀ ਵਾਰੀ ਲੈ ਕੇ ਆਏ ਨਾ, ਉਹ ਵੀਰਾਂ ਦੇ ਆਪਾਂ ਨੂੰ ਪਹਿਲਾਂ ਹੀ ਸੁਨੇਹੇ ਆਏ ਵੇ ਹਨਾ ਵੀ ਸਾਨੂੰ ਜਿਹੜੀ ਹੱਥੀਂ ਵੱਢੀ ਮੂੰਗੀ ਹੈ ਜ਼ਰੂਰ ਦਿਓ। ਵੈਸੇ ਆਪਾਂ ਵੱਢ ਤਾਂ ਮਸ਼ੀਨ ਨਾਲ ਵੀ ਸਕਦੇ ਹੁੰਦੇ ਆ, ਪਰ ਮਸ਼ੀਨ ਨਾਲ ਜਿਹੜੀ ਪਿਚਕ ਜਾਂਦੀ ਹੈ, ਜਿਹੜੀ ਫਲੀ 'ਚ ਹੁੰਦੀ ਆ ਮੂੰਗੀ, ਉਹ ਆਉਂਦੀ ਨਹੀਂ। ਤੇ ਜੇ ਥੋੜ੍ਹੀ ਕੱਚੀ ਹੁੰਦੀ ਜਿਹੜੀ ਮੂੰਗੀ, ਉਹ ਬਣਦੀ ਨਹੀਂ। ਜਦੋਂ ਆਪਾਂ ਵੱਢ ਕੇ ਰੱਖ ਦਿੰਦੇ ਆ ਬੂਟਿਆਂ ਨੂੰ, ਤਾਂ ਉਹ ਵਿੱਚ ਰਸ ਲੈ ਕੇ ਬੂਟੇ ਤੋਂ, ਯਾਨੀ ਕਿ ਉਹ ਪਕਾ ਕਰ ਜਾਂਦੀ ਹੈ ਨਾ ਮੂੰਗੀ। ਤੇ ਤਾਂ ਕਰਕੇ ਇਹ ਥੋੜ੍ਹੀ ਜਿਹੀ ਖਾਣ ਲਈ ਬਣਦੀ ਹੈ, ਫਿਰ ਤਿਆਰ ਹੁੰਦੀ ਹੈ। ਇਹ ਬਹੁਤ ਸੰਘਰਸ਼ ਕਰਨਾ ਪੈਂਦਾ ਵੀਰ ਮੇਰੋ ਇਹਨੂੰ, ਜਾਣੀ ਕਿ ਰਿਸਕੀ ਬਹੁਤ ਆ ਕੰਮ। ਤੁਹਾਨੂੰ ਪਤਾ ਵੀ ਇਹ ਆਪਾਂ ਲਾਈਏ ਹਿਸਾਬ ਵੀ ਪਹਿਲਾਂ 4 ਦਿਨ ਖੇਤ 'ਚ ਰੱਖਣੀ ਪੈਂਦੀ ਆ। ਤੇ ਤੁਹਾਨੂੰ ਪਤਾ ਹੀ ਆ ਪਿਛਲੇ ਦਿਨਾਂ 'ਚ ਹੈ ਨਾ ਵੀ ਮੀਂਹ ਦਾ ਕੀ ਮਾਹੌਲ ਸੀ। ਜੇ ਤੇ ਮੀਂਹ ਪੈ ਗਿਆ ਤੇ ਇਹ ਫਸਲ ਆ ਜਿਹੜੀ ਖਤਮ। ਇਸੇ ਕਰਕੇ ਵੀਰ ਮੇਰਾ ਕੋਈ ਵੱਢਦਾ ਨਹੀਂ ਇਹਨੂੰ, ਕਿਉਂਕਿ ਤੁਹਾਨੂੰ ਪਤਾ ਵੀ ਹਰ ਇੱਕ ਨੇ ਪ੍ਰੋਫਿਟ ਲੈਣ ਵਾਸਤੇ ਫਸਲ ਲਾਈ ਹੁੰਦੀ ਆ। ਤੇ ਜੇ ਉਹ ਵੱਢੀ ਵੀ ਮੰਨ ਲਓ ਕਿੱਲਾ 2 ਕਿੱਲੇ ਕਿਸੇ ਨੇ ਵੱਢੀ ਤੇ ਵਾਹਣ 'ਚ ਹੀ ਖਰਾਬ ਹੋ ਗਈ, ਉਹ ਨੁਕਸਾਨ ਹੋ ਜਾਂਦਾ ਬੰਦੇ ਦਾ। ਇਸ ਕਰਕੇ ਕੋਈ ਵੱਢਦਾ ਨਹੀਂ, ਹੱਥੀਂ ਕੋਈ ਨਹੀਂ ਵੱਢਦਾ ਨਾ, ਆਪਾਂ ਨੂੰ ਪਤਾ ਹੀ ਆ ਹੁਣ। ਹਾਂ, ਹੋ ਸਕਦਾ ਕੋਈ ਬੰਦਾ ਆਪਦੇ ਘਰ ਲਈ ਵੱਢਦਾ ਹੋਵੇ। ਤੇ ਆਪਾਂ ਵੀ ਰਿਸਕ ਹੀ ਲਿਆ ਸੀ ਬਾਈ, 4 ਦਿਨ ਬੱਦਲ ਇੰਨਾ ਚੜ੍ਹ ਕੇ ਆਉਂਦਾ ਰਿਹਾ, ਸਾਡੀ ਵੀ ਜਾਨ ਜਾਣੀ ਕਿ ਮੁੱਠੀ 'ਚ ਹੀ ਹੁੰਦੀ ਸੀ ਵੀ ਜੇ ਕੰਮ ਵੱਧ ਗਿਆ ਤੇ ਖਰਾਬ ਹੋ ਜਾਣੀ ਸਾਰੀ। ਤੇ ਜਦੋਂ ਅਸੀਂ ਇਹ ਕੱਢੀ ਆ, ਉਸ ਦਿਨ ਵੀ ਫੁੱਲ ਗਰਮੀ ਸੀ। ਸਾਡੇ ਦੋ ਬੰਦੇ ਤਾਂ ਹਸਪਤਾਲ 'ਚ ਹੀ ਪਹੁੰਚ ਗਏ, ਉਹਨਾਂ ਬੁਖਾਰ ਚੜ੍ਹ ਗਿਆ ਸੀ। ਤੇ ਸਾਨੂੰ ਵੀ ਪੂਰੇ ਚੱਕਰ ਹੀ ਆਈ ਗਿਆ ਉਸ ਦਿਨ, ਜਿੱਦਣ ਦਿਨ ਕੱਢੀ ਆ। ਇਹ 'ਤੇ ਖਰਚਾ ਬਹੁਤ ਆ ਜੀ, ਯਾਨੀ ਕਿ ਜਿਹੜਾ ਵਾਢੀ ਵਾਢੀ ਤੇ ਅਸੀਂ ਹਿਸਾਬ ਲਾ ਕੇ ਦੇਖਿਆ ਗਾ ਵੀ ਜੇ ਇਕੱਲੇ ਵਾਢੀ ਵਾਢੀ ਤੇ ਖਰਚਾ ਲਾਉਂਦੇ ਆ, 8 ਤੋਂ 10 ਹਜ਼ਾਰ ਰੁਪਈਆ ਵਾਢੀ ਤੇ ਖਰਚਾ ਆ ਜਾਂਦਾ। ਮੂੰਗੀ ਵੱਢਣੀ, ਫਿਰ ਉਹ ਇਕੱਠੀ ਕਰਨੀ, ਫਿਰ ਹੜੰਬਿਆਂ ਨੂੰ ਵਾਢੀ ਦੇਣੀ, ਤੇ ਇਹ ਚੀਜ਼ਾਂ ਸਾਰੀਆਂ ਰਲਾ ਕੇ ਯਾਨੀ ਕਿ ਖਰਚਾ ਬਹੁਤ ਆ ਜਾਂਦਾ ਤੇ ਇਹ 'ਚ ਪ੍ਰੋਫਿਟ ਬਹੁਤ ਘੱਟ ਆ। ਤੇ ਫਿਰ ਵੀ ਆਪਾਂ ਕਰਦੇ ਹਾਂ ਸ਼ੌਂਕ ਨਾਲ, ਇਹ ਸ਼ੌਂਕ ਦਾ ਮੁੱਲ ਹੈ ਜੀ। ਤੇ ਇਹ ਕੰਮ ਆ ਜਿਹੜਾ ਇਹ ਸਹੀ ਖਾਣ ਵਾਲਿਆਂ ਲਈ ਹੈ ਨਾ, ਤੇ ਸਹੀ ਦਾਲ ਬਣਾਉਣ ਵਾਲਿਆਂ ਲਈ। ਉਹਨਾਂ ਨੂੰ ਪਤਾ ਜਿਨ੍ਹਾਂ ਨੇ ਬਣਾਈ ਆ ਵੀਰੇ ਪਿਛਲੀ ਵਾਰੀ ਇਹ ਦਾਲ, ਉਹਨਾਂ ਨੂੰ ਪਤਾ ਵੀ ਇਹ ਦਾਲ ਦਾ ਕੀ ਮੁੱਲ ਆ ਨਾ, ਕਿਉਂਕਿ ਮਿਹਨਤ ਵੀ ਆ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਇਹ ਖਾਣ 'ਚ ਵੀ ਉਹੋ ਚੀਜ਼ ਬਣਦੀ ਆ। ਆਪਾਂ ਤਾਂ ਹੀ ਕੀਤੀ ਕਿ ਪਿਛਲੇ ਵਾਰ ਵੀ ਆਪਾਂ ਬਹੁਤ ਵੇਚੀ ਸੀ, ਇਸ ਵਾਰ ਵੀ ਆਪਾਂ ਵੱਢੀ ਆ। ਤੇ ਵੇਖਾਂਗੇ ਆਪਾਂ ਰਿਸਕ ਹੋਰ ਲਵਾਂਗੇ ਇੱਕ ਅੱਧੇ ਕਿੱਲੇ ਦਾ, ਜੇ ਕਿਤੇ ਆਪਣੇ ਲੱਗੀ ਵੇ ਕਣਕ ਵਾਲੇ ਜੀ ਮੂੰਗੀ, ਉਹ ਤੇ ਰਿਸਕ ਲੈ ਕੇ ਦੇਖਾਂਗੇ। ਠੀਕ ਆ ਜੀ, ਧੰਨਵਾਦ ਵੀਰੋ। ਜੇ ਕਿਸੇ ਨੂੰ ਲੋੜ ਹੋਈ ਮੂੰਗੀ ਦੀ ਤੇ ਜ਼ਰੂਰ ਦੱਸਿਓ।